ਜੇਕਰ ਤੁਸੀਂ ਵੀ 18 ਸਾਲ ਤੋਂ ਘੱਟ ਉਮਰ ਦੇ ਬੱਚੇ ਦਾ Passport ਬਣਾਉਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਹੈ ਤੁਹਾਡੇ ਲਈ। ਬੱਚੇ ਦਾ Passport ਬਣਾਉਣ ਦਾ ਪ੍ਰੋਸੈਸ ਥੋੜਾ ਜਿਹਾ ਡਿਫਰੈਂਟ ਆ। ਸੋ ਇਸ ਵੀਡੀਓ ਵਿੱਚ ਦੱਸਾਂਗੇ 2026 ਦੇ ਵਿੱਚ ਆਪਾਂ Passport ਕਿਵੇਂ ਅਪਲਾਈ ਕਰ ਸਕਦੇ ਹਾਂ, ਕੀ ਉਹਦੇ ਡਾਕੂਮੈਂਟਸ ਲੱਗਣਗੇ ਤੇ ਕੀ ਉਹਦੀ ਫੀਸ ਲੱਗੇਗੀ।
ਸਭ ਤੋਂ ਪਹਿਲਾਂ ਆਪਾਂ ਬਰਾਊਜ਼ਰ ਓਪਨ ਕਰਾਂਗੇ। ਬਰਾਊਜ਼ਰ ਓਪਨ ਕਰਕੇ Passport ਦੀ ਵੈਬਸਾਈਟ ਖੋਲਾਂਗੇ, ਪਾਸਪੋਰਟ ਸੇਵਾ ਲਿਖਾਂਗੇ। ਲਿਖਣ ਦੇ ਬਾਅਦ ਓਕੇ ਕਰਨ ਦੇ ਬਾਅਦ ਆ ਵੱਖ-ਵੱਖ ਟੈਬ ਓਪਨ ਹੋਣਗੀਆਂ। ਫਸਟ ਵਾਲੀ ਤੇ ਓਕੇ ਕਰਾਂਗੇ। ਸੋ ਹੁਣ ਡੈਸ਼ਬੋਰਡ ਓਪਨ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਰਜਿਸਟਰ ਤੇ ਓਕੇ ਕਰਾਂਗੇ, ਆਪਣਾ ਅਕਾਊਂਟ ਬਣਾਵਾਂਗੇ। ਸੋ ਇਹਦੇ ਵਿੱਚ ਜਿਹੜੀਆਂ ਉੱਪਰ ਦੋ ਆਪਸ਼ਨ ਦਿੱਤੀਆਂ ਆ, ਆਪਾਂ ਪਾਸਪੋਰਟ ਆਫਿਸ ਤੇ ਕਲਿੱਕ ਕਰਾਂਗੇ। ਇੱਥੇ ਆਪਾਂ ਸਿਲੈਕਟ ਕਰਾਂਗੇ ਪਾਸਪੋਰਟ ਦਫ਼ਤਰ, ਕਿਹੜੇ ਆਫਿਸ ਦੇ ਵਿੱਚ ਆਪਾਂ Passport apply ਕਰਨਾ ਆ, ਉਹ ਆਫਿਸ ਨੂੰ ਸਿਲੈਕਟ ਕਰਾਂਗੇ। ਸੋ ਹੁਣ ਇੱਥੇ ਆਪਾਂ ਨੇਮ ਫਿਲ ਕਰਾਂਗੇ ਆਪਣਾ। ਇਨਫੋਰਮੇਸ਼ਨ ਬਿਲਕੁਲ ਕਰੈਕਟ ਭਰਨੀ ਆ, ਜੋ ਤੁਹਾਡਾ ਨਾਂ ਆ ਉਹ ਲਿਖੋਗੇ। ਨੀਚੇ ਆਪਾਂ ਇੱਕ ਈਮੇਲ ਆਈਡੀ ਲਿਖਾਂਗੇ। ਰਜਿਸਟਰਡ ਈਮੇਲ ਆਈਡੀ ਭਰਨ ਦੇ ਬਾਅਦ ਈਮੇਲ ਆਈਡੀ ਦੇ ਉੱਤੇ ਪਾਸਵਰਡ ਜਾਏਗਾ, OTP ਜਾਏਗਾ। ਸੋ ਇੱਥੇ ਈਮੇਲ ਆਈਡੀ ਨੂੰ ਆਪਾਂ ਫਿਲ ਕਰ ਦਾਂਗੇ। ਯੈਸ ਵਾਲੇ ਆਪਸ਼ਨ ਤੇ ਕਲਿੱਕ ਕਰਾਂਗੇ। ਸੋ ਨੀਚੇ ਆਪਾਂ ਪਾਸਵਰਡ ਰੱਖਾਂਗੇ। ਪਾਸਵਰਡ ਜਿਹੜਾ ਤੁਹਾਡਾ 8 ਅੱਖਰਾਂ ਦਾ ਹੋਣਾ ਚਾਹੀਦਾ ਆ, ਉਹ ਤੁਸੀਂ ਆਪਣੇ ਮੁਤਾਬਿਕ ਆਪਣਾ ਪਾਸਵਰਡ ਜਿਹੜਾ ਆ ਉਹ ਰੱਖ ਸਕਦੇ ਆ। ਸਾਈਨ ਅਪ ਤੇ ਓਕੇ ਕਰਾਂਗੇ। ਸੋ ਜਿਹੜਾ OTP ਆਪਣੀ ਮੇਲ ਆਈਡੀ ਤੇ ਗਿਆ, ਇੱਥੇ ਫਿਲ ਕਰਾਂਗੇ, ਬੈਕ ਟੂ ਲੌਗਇਨ ਕਰਾਂਗੇ। ਸੋ ਹੁਣ ਜਿਹੜੀ ਆਪਾਂ ਈਮੇਲ ਆਈਡੀ ਬਣਾਈ ਸੀ, ਜਿਹੜੀ ਆਪਾਂ ਹੁਣ ਆ ਰਜਿਸਟਰ ਕੀਤਾ ਸੀ ਅਕਾਊਂਟ, ਉਹ ਈਮੇਲ ਆਈਡੀ ਇੱਥੇ ਭਰ ਕੇ ਆਪਾਂ ਇਹਨੂੰ ਓਪਨ ਕਰਾਂਗੇ ਆਪਣੇ ਅਕਾਊਂਟ ਨੂੰ। ਓਪਨ ਕਰਨ ਦੇ ਬਾਅਦ ਆਪਾਂ Passport apply ਕਰਾਂਗੇ। ਸੋ ਜਿਹੜਾ ਪਾਸਵਰਡ ਸੀ, ਜੋ ਆਪਾਂ ਲਾਇਆ ਸੀ, ਜੋ ਲਿਖਿਆ ਸੀ, ਉਹ ਆਪਾਂ ਇੱਥੇ ਭਰਾਂਗੇ। ਭਰਨ ਦੇ ਬਾਅਦ ਆਪਣੇ ਅਕਾਊਂਟ ਨੂੰ ਓਪਨ ਕਰਾਂਗੇ। ਸੋ ਇੱਥੇ ਕਿੰਨੀਆਂ ਆਪਸ਼ਨਾਂ ਦਿੱਤੀਆਂ ਗਈਆਂ ਆ। ਸਭ ਤੋਂ ਪਹਿਲੀ ਵਾਲੀ ਆਪਸ਼ਨ ਤੇ ਜਿੱਥੇ ਫਰੈਸ਼ ਪਾਸਪੋਰਟ ਲਿਖਿਆ, ਉਸ ਲਿੰਕ ਨੂੰ ਆਪਾਂ ਓਪਨ ਕਰਾਂਗੇ ਹੁਣ। ਸੋ ਸਭ ਤੋਂ ਪਹਿਲਾਂ ਆਪਾਂ ਫਸਟ ਲਿੰਕ ਨੂੰ ਓਪਨ ਕਰਦੇ ਹਾਂ। ਸੋ ਸਕਿਪ ਤੇ ਓਕੇ ਕਰਾਂਗੇ, ਫਿਰ ਨੈਕਸਟ ਤੇ ਓਕੇ ਕਰਾਂਗੇ। ਇਹ ਪਾਸਪੋਰਟ ਦਫ਼ਤਰ ਜਿਹੜਾ ਆਪਾਂ ਸਿਲੈਕਟ ਕੀਤਾ ਸੀ। ਸੋ ਇੱਥੇ ਜਿਹੜੀਆਂ ਆਪਸ਼ਨ ਆ ਗਈਆਂ, ਇਹਨੂੰ ਆਪਾਂ ਦੇਖ ਕੇ ਸਾਰਾ ਫਿਲ ਕਰ ਲਾਂਗੇ। ਸਭ ਤੋਂ ਪਹਿਲਾਂ ਆਪਾਂ ਫਰੈਸ਼ ਪਾਸਪੋਰਟ ਤੇ ਓਕੇ ਕਰਾਂਗੇ, ਨੋਰਮਲ ਤੇ ਓਕੇ ਕਰਾਂਗੇ। ਜੇਕਰ ਤਤਕਾਲ 'ਚ ਅਪਲਾਈ ਕਰਨਾ ਚਾਹੁੰਦੇ ਆ ਤਾਂ ਤੁਸੀਂ ਤਤਕਾਲ ਕਰ ਸਕਦੇ ਆ। ਸੋ ਆਪਾਂ ਇੱਥੇ ਨੋਰਮਲ ਸਿਲੈਕਟ ਕਰਾਂਗੇ। ਸੋ ਇੱਥੇ ਕਿੰਨੇ ਪਾਸਪੋਰਟ ਦੇ ਪੇਜ ਵਾਲਾ ਆਪਾਂ ਨੂੰ ਚਾਹੀਦਾ ਆ, ਫਸਟ ਆਪਸ਼ਨ ਤੇ ਓਕੇ ਕਰਕੇ ਨੈਕਸਟ ਕਰਾਂਗੇ। ਸੇਵ ਕਰਨ ਦੇ ਬਾਅਦ ਇਹ ਅੱਗੇ ਸਾਰਾ ਐਪਲੀਕੇਸ਼ਨ ਫਾਰਮ ਓਪਨ ਹੋ ਜਾਏਗਾ, ਜਿਸ ਦੇ ਵਿੱਚ ਆਪਾਂ ਆਪਣੀ ਡਿਟੇਲ ਭਰਾਂਗੇ।
ਇਹ ਸਾਰੀ ਡਿਟੇਲ ਆਪਾਂ ਬਿਲਕੁਲ ਕਰੈਕਟ ਭਰਨੀ ਆ। ਜੋ ਡਿਟੇਲ ਇੱਥੇ ਆਪਾਂ ਫਿਲ ਕਰ ਦਾਂਗੇ, ਉਹੀ ਡਿਟੇਲ ਪਾਸਪੋਰਟ ਦੇ ਉੱਪਰ ਮੈਂਸ਼ਨ ਹੋ ਕੇ ਆਵੇਗੀ। ਸੋ ਸਭ ਤੋਂ ਪਹਿਲਾਂ ਆਪਾਂ ਗਿਵਨ ਨੇਮ ਭਰਾਂਗੇ। ਜੋ ਤੁਹਾਡਾ ਨਾਮ ਆ, ਉਹਨੂੰ ਤੁਸੀਂ ਇਸ ਜਗ੍ਹਾ ਤੇ ਭਰੋਗੇ। ਸੋ ਇੱਥੇ ਆਪਾਂ ਸਭ ਤੋਂ ਪਹਿਲਾਂ ਨਾਮ ਫਿਲ ਕਰਦੇ ਹਾਂ। ਸਰਨੇਮ ਦੇ ਵਿੱਚ ਆਪਣਾ ਸਰਨੇਮ ਲਗਾਓਗੇ, ਜਿਵੇਂ ਕਿ ਤੁਹਾਡਾ ਸਰਨੇਮ, ਜੋ ਵੀ ਤੁਹਾਡਾ ਸਰਨੇਮ ਆ, ਉਹ ਤੁਸੀਂ ਇੱਥੇ ਫਿਲ ਕਰੋਗੇ। ਇਹ ਡਿਟੇਲ ਬਿਲਕੁਲ ਦੇਖ ਕੇ ਭਰਨੀ ਆ। ਇਸ ਜਗ੍ਹਾ ਤੇ ਆਪਾਂ ਕੋਈ ਵੀ ਸਪੈਲਿੰਗ ਮਿਸਟੇਕ ਨਹੀਂ ਕਰਾਂਗੇ, ਬਿਲਕੁਲ ਦੇਖ ਕੇ ਭਰਾਂਗੇ। ਜੈਂਡਰ ਸਿਲੈਕਟ ਕਰਾਂਗੇ। ਇਸ ਤੋਂ ਅੱਗੇ ਦੋ ਆਪਸ਼ਨਾਂ ਦਿੱਤੀਆਂ ਗਈਆਂ, ਤੁਹਾਡਾ ਕੋਈ ਹੋਰ ਨਾਮ ਤਾਂ ਨਹੀਂ ਹੈਗਾ ਜਾਂ ਤੁਸੀਂ ਕਦੀ ਨਾਮ ਚੇਂਜ ਤਾਂ ਨਹੀਂ ਕੀਤਾ। ਸੋ ਜੇਕਰ ਕੀਤਾ ਤਾਂ ਯੈਸ ਕਰੋਗੇ, ਜੇਕਰ ਨਹੀਂ ਹੈ ਤਾਂ ਆਪਾਂ ਨੋ ਨੋ ਸਿਲੈਕਟ ਕਰਾਂਗੇ ਦੋਨੇ ਹੀ ਆਪਸ਼ਨਾਂ ਦੇ ਵਿੱਚ। ਸੋ ਮੇਰੇ ਕੇਸ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਨੋ ਸਿਲੈਕਟ ਕਰੂੰਗਾ। ਜਿਹੜੀਆਂ ਫਸਟ ਦੋ ਆਪਸ਼ਨਾਂ ਹੁਣ ਦਿਖਦੀਆਂ ਪਈਆਂ ਆਪਾਂ ਨੂੰ, ਇੱਥੇ ਨੋ ਸਿਲੈਕਟ ਕਰ ਦਾਂਗੇ, ਫਿਰ ਨੋ ਸਿਲੈਕਟ ਕਰਾਂਗੇ। ਸੋ ਨੀਚੇ ਚਲੇ ਜਾਵਾਂਗੇ। ਹੁਣ ਇੱਥੇ ਆਪਣੀ ਡੇਟ ਆਫ ਬਰਥ ਫਿਲ ਕਰਾਂਗੇ। ਵੀਡੀਓ ਥੋੜੀ ਸਲੋ ਬਣਾ ਰਿਹਾ ਇਸ ਕਰਕੇ ਕਿਉਂਕਿ ਪਾਸਪੋਰਟ ਦਾ ਮੈਟਰ ਆ, ਬਿਲਕੁਲ ਧਿਆਨ ਨਾਲ ਦੇਖ ਕੇ ਤੁਸੀਂ ਆਪਣਾ ਪਾਸਪੋਰਟ ਅਪਲਾਈ ਕਰ ਸਕਦੇ ਆ। ਇਸ ਲਈ ਥੋੜਾ ਸਲੋ ਵੀਡੀਓ ਬਣਾਉਣਾ ਪਿਆ ਕਿ ਹਰ ਇੱਕ ਚੀਜ਼ ਸਮਝ ਲੱਗ ਜੇ, ਕਿਉਂਕਿ ਪਾਸਪੋਰਟ ਦੇ ਉੱਤੇ ਕਰੈਕਸ਼ਨ ਕਰਾਣੀ ਬਾਅਦ ਚ ਬਹੁਤ ਔਖੀ ਹੁੰਦੀ ਆ। ਸੋ ਨੋਰਮਲ ਡਿਟੇਲ ਆ, ਕੁਛ ਨਹੀਂ, ਨਾਮ, date of birth, mother father name, ਬਸ ਇੰਨੇ ਦੇ ਨਾਲ ਹੀ ਤੁਹਾਡਾ ਪਾਸਪੋਰਟ ਅਪਲਾਈ ਹੋ ਜਾਣਾ। ਸੋ ਸਭ ਤੋਂ ਪਹਿਲਾਂ ਇੱਥੇ ਆਪਾਂ ਡੇਟ ਆਫ ਬਰਥ ਸਿਲੈਕਟ ਕਰਾਂਗੇ। ਡੇਟ ਆਫ ਬਰਥ ਸਿਲੈਕਟ ਕਰਨ ਦੇ ਬਾਅਦ ਆ ਅੱਗੇ ਇੱਕ ਐਡੀਸ਼ਨਲ ਆਪਸ਼ਨ ਆ। ਇਹ ਸਿਰਫ ਬੱਚਿਆਂ ਦੇ ਪਾਸਪੋਰਟ ਜਦੋਂ ਆਪਾਂ ਅਪਲਾਈ ਕਰਦੇ ਆ, ਉਹਦੇ ਵਿੱਚ ਹੀ ਆਉਂਦੀ ਆ। ਇਹਦੇ ਵਿੱਚ ਉਹਨਾਂ ਨੇ ਪੁੱਛਿਆ ਆ ਕਿ ਜਿਹੜਾ ਤੁਹਾਡਾ ਪਾਸਪੋਰਟ ਆ, ਜੇਕਰ 15 ਤੋਂ 18 ਸਾਲ ਦੇ ਵਿੱਚ ਉਮਰ ਆ ਬੱਚੇ ਦੀ, ਤਾਂ ਉਹਦਾ ਪਾਸਪੋਰਟ ਤੁਸੀਂ 10 ਈਅਰ ਵਾਲਾ ਅਪਲਾਈ ਕਰਨਾ ਜਾਂ 5 ਈਅਰ। ਸੋ ਇਹਦੇ ਵਿੱਚ ਤੁਸੀਂ ਆਪਣੀ ਲੋੜ ਮੁਤਾਬਕ, ਜੇਕਰ ਤੁਸੀਂ 10 ਸਾਲ ਦਾ ਅਪਲਾਈ ਕਰਨਾ, ਫੋਰ ਐਗਜ਼ਾਮਪਲ, ਜੇਕਰ ਬੱਚੇ ਦੀ ਉਮਰ 15 ਸਾਲ ਆ ਤਾਂ ਉਹ 25 ਸਾਲ ਦੀ ਉਮਰ ਤੱਕ ਵੈਲਿਡ ਰਹੇਗਾ। ਜੇਕਰ ਤੁਸੀਂ 5 ਸਾਲ ਦਾ ਕਰਨਾ ਤਾਂ 5 ਸਾਲ ਦਾ ਅਪਲਾਈ ਕਰ ਸਕਦੇ ਆ। ਸੋ ਉਸ ਦੇ ਬਾਅਦ ਉਹ ਪਾਸਪੋਰਟ ਤੁਹਾਨੂੰ ਰੀਨਿਊ ਕਰਾਉਣਾ ਪੈਣਾ। ਸੋ ਇਹਦੇ ਵਿੱਚ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਤੁਹਾਨੂੰ ਸਹੀ ਚਾਹੀਦਾ ਆ, ਉਹ ਆਪਸ਼ਨ ਤੁਸੀਂ ਸਿਲੈਕਟ ਕਰ ਸਕਦੇ ਆ। ਸੋ ਹੁਣ ਆਪਾਂ ਇੱਥੇ ਇੱਕ ਆਪਸ਼ਨ ਨੂੰ ਸਿਲੈਕਟ ਕਰਕੇ ਅੱਗੇ ਦਾ ਡਾਟਾ ਫਿਲ ਕਰਾਂਗੇ। ਪਲੇਸ ਆਫ ਬਰਥ ਆਪਸ਼ਨ ਜਿਹੜਾ ਅੱਗੇ ਹੁਣ ਨੈਕਸਟ ਦਿੱਤਾ ਗਿਆ, ਇਹਨੂੰ ਬਿਲਕੁਲ ਧਿਆਨ ਦੇ ਨਾਲ ਸਿਲੈਕਟ ਕਰਨਾ। ਬਹੁਤ ਲੋਕ ਜਨਮ ਸਥਾਨ ਦੀ ਗਲਤੀ ਕਰ ਲੈਂਦੇ ਆ, ਜਨਮ ਸਥਾਨ ਕੋਈ ਹੋਰ ਜਗ੍ਹਾ ਦਾ ਹੁੰਦਾ, ਫਿਲ ਕੁਝ ਹੋਰ ਕਰ ਲੈਂਦੇ ਆ। ਸੋ ਜਿੱਥੋਂ ਦਾ ਤੁਹਾਡਾ ਜਨਮ ਸਰਟੀਫਿਕੇਟ ਬਣਿਆ, ਉਹ ਤੁਸੀਂ ਸਿਲੈਕਟ ਕਰੋਗੇ। ਸੋ ਆ ਜਿਹੜਾ ਨੋ ਸਿਲੈਕਟ ਕੀਤਾ ਹੈ, ਇਸ ਕਰਕੇ ਕੀਤਾ, ਇਹਨਾਂ ਨੇ ਪੁੱਛਿਆ ਕਿ ਤੁਹਾਡਾ ਜਿਹੜਾ ਜਨਮ ਆ ਬੱਚੇ ਦਾ, ਉਹ ਇੰਡੀਆ 'ਚ ਹੋਇਆ ਜਾਂ ਇੰਡੀਆ ਤੋਂ ਬਾਹਰ ਹੋਇਆ। ਸੋ ਇੰਡੀਆ 'ਚ ਹੋਇਆ ਸੀ, ਇਸ ਕਰਕੇ ਨੋ ਸਿਲੈਕਟ ਕੀਤਾ। ਅੱਗੇ ਆਪਾਂ ਸਟੇਟ ਸਿਲੈਕਟ ਕਰਾਂਗੇ, ਡਿਸਟ੍ਰਿਕਟ ਸਿਲੈਕਟ ਕਰਾਂਗੇ ਜਿਸ ਜਗ੍ਹਾ ਤੇ ਬੱਚੇ ਦਾ ਜਨਮ ਹੋਇਆ ਆ। ਸੋ ਅੱਗੇ ਚਲੇ ਜਾਂਗੇ। ਅੱਗੇ ਜਾ ਕੇ ਜਿਹੜੀਆਂ ਦੋ ਆਪਸ਼ਨ ਦਿੱਤੀਆਂ ਗਈਆਂ, ਇਹਦੇ ਵਿੱਚ ਪੈਨ ਕਾਰਡ ਤੇ ਵੋਟਰ ਕਾਰਡ ਦੀ ਡਿਟੇਲ ਆ। ਵੋਟਰ ਕਾਰਡ ਬੱਚੇ ਦਾ ਹੁੰਦਾ ਨਹੀਂ। ਜੇਕਰ ਮਾਈਨਰ ਬੱਚੇ ਦਾ ਪੈਨ ਕਾਰਡ ਬਣਿਆ ਆ ਤਾਂ ਪੈਨ ਕਾਰਡ ਦੀ ਡਿਟੇਲ ਤੁਸੀਂ ਫਿਲ ਕਰ ਸਕਦੇ ਆ। ਇੰਪਲੋਇਮੈਂਟ ਟਾਈਪ ਦੇ ਵਿੱਚ ਆਪਾਂ ਸਟੂਡੈਂਟ ਲਿਖ ਦਾਂਗੇ।
ਇਸ ਆਪਸ਼ਨ ਦੇ ਵਿੱਚ ਜੇਕਰ ਬੱਚੇ ਦੇ ਪੇਰੈਂਟਸ ਗਵਰਨਮੈਂਟ ਜੋਬ ਕਰਦੇ ਤਾਂ ਯੈਸ ਸਿਲੈਕਟ ਕਰਾਂਗੇ, ਜੇਕਰ ਨਹੀਂ ਕਰਦੇ ਤਾਂ ਨੋ ਸਿਲੈਕਟ ਕਰਾਂਗੇ। ਸੋ ਅੱਗੇ ਹੁਣ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਆਪਸ਼ਨ ਆ, ਇਹਦੇ ਵਿੱਚ ਬੱਚਾ ਜਿਹੜੀ ਕਲਾਸ ਦੇ ਵਿੱਚ ਹੈਗਾ ਉਹ ਆਪਾਂ ਫਿਲ ਕਰ ਦਾਂਗੇ। ਸੋ ਜਿਵੇਂ ਕਿ ਮੈਂ ਲਿਖਿਆ ਹੋਇਆ 8ਵੀਂ ਤੋਂ 9ਵੀਂ ਕਲਾਸ ਦੇ ਵਿੱਚ, ਉਹ ਫਿਲ ਕਰਾਂਗੇ। ਸੋ ਆਹ ਜਿਹੜੀ ਆਪਸ਼ਨ ਆ, ਇਹਦੇ ਵਿੱਚ ਦੱਸਿਆ ਗਿਆ ਜੇਕਰ ਬੱਚੇ ਦੀ ਪੜ੍ਹਾਈ 10ਵੀਂ ਕਲਾਸ ਤੋਂ ਜ਼ਿਆਦਾ ਆ ਤਾਂ ਉਹਦਾ Passport ਨੋਨ ECR category ਦੇ ਵਿੱਚ ਬਣ ਕੇ ਆਵੇਗਾ। ਜੇਕਰ ਬੱਚੇ ਦੀ ਪੜ੍ਹਾਈ 10ਵੀਂ ਕਲਾਸ ਤੋਂ ਘੱਟ ਆ ਤਾਂ ਉਹਦੇ Passport ਦੇ ਉੱਪਰ ਲਿਖ ਕੇ ਆਵੇਗਾ ਇਮੀਗ੍ਰੇਸ਼ਨ ਕਲੀਅਰੈਂਸ ਰਿਕੁਆਇਰਡ। ਇਸ ਤੋਂ ਇਲਾਵਾ ਮੈਂ ਦੱਸ ਦਿੰਦਾ, ਜੇਕਰ ਬੱਚੇ ਦੇ ਮੰਮੀ ਜਾਂ ਡੈਡੀ ਦਾ Passport ਨੋਨ ECR category ਦੇ ਅੰਦਰ ਅਪਲਾਈ ਹੋ ਕੇ ਬਣ ਕੇ ਆਇਆ ਆ ਤਾਂ ਬੱਚੇ ਦਾ Passport ਵੀ ਨੋਨ ECR category ਦੇ ਅੰਦਰ ਹੀ ਅਪਲਾਈ ਹੋ ਕੇ ਆਵੇਗਾ। ਸੋ ਹੁਣ ਅੱਗੇ ਜਿਹੜੀਆਂ ਦੋ ਆਪਸ਼ਨ ਰਹਿ ਗਈਆਂ ਆ, ਉਸ ਨੂੰ ਆਪਾਂ ਸਿਲੈਕਟ ਕਰਕੇ ਅੱਗੇ ਚੱਲਦੇ ਹਾਂ। ਸੋ ਜੇਕਰ ਇੱਥੇ ਕੋਈ ਬੋਡੀ ਦੇ ਉੱਤੇ ਕੋਈ ਮਾਰਕ, ਕੋਈ ਨਿਸ਼ਾਨ ਹੈਗਾ ਤਾਂ ਉਹ ਲਿਖ ਸਕਦੇ ਹਾਂ। ਨੀਚੇ ਆਧਾਰ ਕਾਰਡ ਨੰਬਰ ਭਰਾਂਗੇ। ਉਹ ਭਰਨ ਤੋਂ ਬਾਅਦ I agree ਤੇ ਓਕੇ ਕਰਕੇ ਸੇਵ ਐਂਡ ਨੈਕਸਟ ਕਰ ਦਾਂਗੇ। ਸੋ ਹੁਣ ਆਪਾਂ ਪੇਜ ਨੰਬਰ 2 ਤੇ ਪਹੁੰਚ ਚੁੱਕੇ ਹਾਂ। ਫਸਟ ਪੇਜ ਸੀਗਾ ਜਿਹੜਾ ਇਨਫੋਰਮੇਸ਼ਨ ਦਾ, ਉਹ ਕੰਪਲੀਟ ਹੋ ਗਿਆ। ਸੋ ਐਪਲੀਕੇਸ਼ਨ ਨੰਬਰ ਜਨਰੇਟ ਹੋ ਗਿਆ, ਰੈਫਰੈਂਸ ਨੰਬਰ, ਇਹਨੂੰ ਤੁਸੀਂ ਪੈਨ ਦੇ ਨਾਲ ਨੋਟ ਵੀ ਕਰ ਸਕਦੇ ਆ। ਇਸ ਤੋਂ ਬਾਅਦ ਹੁਣ ਆਪਾਂ ਇੱਥੇ ਪੇਰੈਂਟਸ ਦੀ ਡਿਟੇਲ ਭਰਾਂਗੇ, ਜਿਵੇਂ ਕਿ ਬੱਚੇ ਦੇ ਮਾਤਾ ਪਿਤਾ ਦੀ ਡਿਟੇਲ। ਸੋ ਸਭ ਤੋਂ ਪਹਿਲਾਂ ਆਪਾਂ ਬੱਚੇ ਦੇ ਫਾਦਰ ਦਾ ਨਾਮ ਲਿਖਾਂਗੇ। ਸੇਮ ਉਦਾਂ ਹੀ ਸਰਨੇਮ ਦੇ ਵਿੱਚ ਸਰਨੇਮ, ਗਿਵਨ ਨੇਮ ਦੇ ਵਿੱਚ ਗਿਵਨ ਨੇਮ, ਜੋ ਵੀ ਪੇਰੈਂਟਸ ਦਾ ਨਾਮ ਆ ਉਹਨੂੰ ਆਪਾਂ ਇੱਥੇ ਫਿਲ ਕਰਾਂਗੇ। ਉਸ ਦੇ ਬਾਅਦ ਆਪਾਂ ਬੱਚੇ ਦੀ ਮਦਰ ਦਾ ਨਾਮ ਲਿਖਾਂਗੇ। ਸੋ ਇਹਦੇ ਵਿੱਚ ਗਾਰਡੀਅਨ ਦਾ ਨਾਂ ਜੇਕਰ ਹੈਗਾ ਆ ਤਾਂ ਤੁਸੀਂ ਲਿਖ ਸਕਦੇ ਆ, ਨਹੀਂ ਤਾਂ ਮੇਰੇ ਕੇਸ ਦੇ ਵਿੱਚ ਹੈ ਨਹੀਂਗਾ। ਸੋ ਆਪਾਂ ਅੱਗੇ ਚੱਲਾਂਗੇ। ਸੋ ਇਹਦੇ ਵਿੱਚ ਦੱਸਿਆ ਗਿਆ ਨੈਕਸਟ ਕਾਲਮ ਦੇ ਵਿੱਚ ਜੇਕਰ ਫਾਦਰ ਜਾਂ ਮਦਰ ਦਾ Passport ਬਣਿਆ ਆ ਤਾਂ ਉਹਦੀ ਡਿਟੇਲ ਇੱਥੇ ਫਿਲ ਕਰਨੀ ਆ। ਸੋ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ, ਜੇਕਰ ਫਾਦਰ ਮਦਰ ਦਾ Passport ਬਣਿਆ ਆ ਤਾਂ ਉਹਦੀ ਡਿਟੇਲ ਇਹਦੇ ਵਿੱਚ ਜ਼ਰੂਰ ਭਰਿਓ। ਜਿਵੇਂ ਕਿ ਇੱਕ ਸਾਈਡ ਤੇ ਆਪਾਂ Passport ਦਾ ਨੰਬਰ ਭਰਾਂਗੇ, ਜੇ ਮਦਰ ਦਾ Passport ਬਣਿਆ ਤਾਂ ਮਦਰ ਦਾ, ਜੇ ਫਾਦਰ ਦਾ ਤਾਂ ਫਾਦਰ ਦਾ। ਸੋ ਦੂਜੀ ਸਾਈਡ ਦੇ ਵਿੱਚ ਇਹਨਾਂ ਨੇ ਲਿਖਿਆ ਆ ਜੇਕਰ ਫਾਦਰ ਜਾਂ ਮਦਰ ਇਹਨਾਂ ਦੀ ਨੈਸ਼ਨੈਲਿਟੀ ਇੰਡੀਆ ਤੋਂ ਬਾਹਰ ਦੀ ਆ ਤਾਂ ਉਸ ਕੰਟਰੀ ਦਾ ਨਾਮ ਇੱਥੇ ਆਪਾਂ ਫਿਲ ਕਰਾਂਗੇ। ਸੇਵ ਐਂਡ ਨੈਕਸਟ ਕਰਕੇ ਅਗਲੇ ਪੇਜ ਤੇ ਜਾਵਾਂਗੇ। ਇਸ ਪੇਜ ਨੰਬਰ ਤੇ ਸਾਰੀ ਆਪਾਂ ਐਡਰੈਸ ਦੀ ਇਨਫੋਰਮੇਸ਼ਨ ਭਰਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਨੋ ਸਿਲੈਕਟ ਕੀਤਾ ਹੋਇਆ, ਉੱਥੇ ਨੋ ਤੇ ਰਹਿਣ ਦਾਂਗੇ। ਸੋ ਅੱਗੇ ਆਪਾਂ ਇੱਥੇ ਹਾਊਸ ਨੰਬਰ, ਜੋ ਵੀ ਆਪਣਾ ਮਕਾਨ ਦਾ ਨੰਬਰ ਆ, ਜੇਕਰ ਪਿੰਡ 'ਚ ਰਹਿੰਦੇ ਆ ਪਿੰਡ ਦਾ ਨਾਂ, ਜੇਕਰ ਸ਼ਹਿਰ 'ਚ ਰਹਿੰਦੇ ਆ ਤਾਂ ਸ਼ਹਿਰ ਦਾ ਨਾਂ ਫਿਲ ਕਰਾਂਗੇ। ਇੱਥੇ ਆਪਾਂ ਏਰੀਏ ਦਾ ਪਿੰਨ ਕੋਡ ਭਰਾਂਗੇ, ਜੋ ਕਿ ਤੁਸੀਂ ਆਧਾਰ ਕਾਰਡ ਤੋਂ ਦੇਖ ਕੇ ਫਿਲ ਕਰ ਸਕਦੇ ਆ ਜਾਂ ਗੂਗਲ ਤੇ ਸਰਚ ਕਰ ਸਕਦੇ ਆ ਜੇਕਰ ਆਧਾਰ ਕਾਰਡ ਨਹੀਂ ਬਣਿਆ। ਮੋਸਟਲੀ ਇਹ ਸਾਰੀ ਇਨਫੋਰਮੇਸ਼ਨ ਤੁਹਾਡੇ ਕੋਲ ਹੁੰਦੀ ਆ। ਸੋ ਇਹਦੇ ਵਿੱਚ ਅੱਗੇ ਜਾ ਕੇ ਆਪਾਂ ਸਟੇਟ ਸਿਲੈਕਟ ਕਰ ਲਾਂਗੇ।
ਸੋ ਹੁਣ ਡਿਸਟ੍ਰਿਕਟ ਸਿਲੈਕਟ ਕਰਾਂਗੇ। ਇਸ ਤੋਂ ਬਾਅਦ ਅਗਲੇ ਆਪਸ਼ਨ ਦੇ ਵਿੱਚ ਜਿਹੜਾ ਤੁਹਾਨੂੰ ਪੁਲਿਸ ਸਟੇਸ਼ਨ ਲੱਗਦਾ ਆ, ਉਹਨੂੰ ਸਿਲੈਕਟ ਕਰ ਲਓਗੇ। ਮੋਬਾਈਲ ਨੰਬਰ ਫਿਲ ਕਰ ਦਾਂਗੇ ਇੱਥੇ ਆਪਾਂ। ਸੋ ਮੋਬਾਈਲ ਨੰਬਰ ਬਿਲਕੁਲ ਕਰੈਕਟ ਭਰਨਾ ਆ, ਕਿਉਂਕਿ ਜਦੋਂ ਵੀ Passport ਅਪਲਾਈ ਕਰਦੇ ਆ, ਕੋਈ ਵੀ ਇਨਫੋਰਮੇਸ਼ਨ ਜਾਂ OTP ਆਉਣਾ ਹੁੰਦਾ ਆ ਜਾਂ ਕੋਈ ਮੈਸੇਜ ਆਉਣਾ ਹੁੰਦਾ, ਉਹ ਮੋਬਾਈਲ ਨੰਬਰ 'ਤੇ ਆ ਜਾਂਦਾ ਆ। ਸੋ ਇੱਥੇ ਆਪਾਂ ਮੇਲ ID ਭਰਾਂਗੇ। ਸੋ ਨੀਚੇ ਜਿਹੜਾ ਆਪਸ਼ਨ ਦਿੱਤਾ ਗਿਆ ਕਿ ਤੁਹਾਡਾ ਕੋਈ ਪਰਮਾਨੈਂਟ ਐਡਰੈਸ ਹੈਗਾ ਆ। ਸੋ ਜੇਕਰ ਤੁਹਾਡਾ ਪਰਮਾਨੈਂਟ ਐਡਰੈਸ ਹੈਗਾ, ਯੈਸ 'ਤੇ ਓਕੇ ਕਰਾਂਗੇ, ਜੇਕਰ ਨਹੀਂ ਹੈਗਾ ਤਾਂ ਨੋ ਰਹਿਣ ਦਾਂਗੇ। ਸੋ ਇਸ ਜਗ੍ਹਾ 'ਤੇ ਆਪਾਂ ਜਿਹੜੀ ਵੀ ਆਪਸ਼ਨ ਆਪਾਂ ਨੂੰ ਸੂਟੇਬਲ ਆ, ਉਹਨੂੰ ਆਪਾਂ ਸਿਲੈਕਟ ਕਰਾਂਗੇ ਯੈਸ ਕਰਕੇ। ਸੋ ਜੇਕਰ ਆਪਾਂ ਯੈਸ ਸਿਲੈਕਟ ਕਰਦੇ ਹਾਂ, ਅਗਲੀ ਵਾਲੀ ਆਪਸ਼ਨ ਦੇ ਵਿੱਚ ਦੱਸਿਆ ਗਿਆ ਕਿ ਪਰਮਾਨੈਂਟ ਤੇ ਪ੍ਰੈਜ਼ੈਂਟ ਐਡਰੈਸ ਤੁਹਾਡਾ ਸੇਮ ਆ। ਸੋ ਜੇਕਰ ਸੇਮ ਆ ਤਾਂ ਯੈਸ ਲਿਖਾਂਗੇ, ਜੇ ਨਹੀਂ ਸੇਮ ਆ ਤਾਂ ਨੋ ਸਿਲੈਕਟ ਕਰਾਂਗੇ। ਨੋ ਸਿਲੈਕਟ ਕਰਨ ਦੇ ਬਾਅਦ ਨੀਚੇ ਜਾ ਕੇ ਸਾਰੀਆਂ ਆਪਸ਼ਨ ਆ ਜਾਣਗੀਆਂ, ਸੇਮ ਐਡਰੈਸ ਫਿਲ ਕਰਨਾ ਪਵੇਗਾ। ਸੋ ਜਿਹੜਾ ਵੀ ਤੁਹਾਡਾ ਐਡਰੈਸ ਹੋਵੇਗਾ, ਉਹਨੂੰ ਤੁਸੀਂ ਫਿਲ ਕਰ ਸਕਦੇ ਆ। ਸੋ ਆਪਾਂ ਹੁਣ ਯੈਸ 'ਤੇ ਸਿਲੈਕਟ ਕਰਕੇ ਸੇਵ ਐਂਡ ਨੈਕਸਟ ਕਰਾਂਗੇ, ਅਗਲੇ ਪੇਜ 'ਤੇ ਚਲੇ ਜਾਵਾਂਗੇ। ਸੋ ਨੈਕਸਟ ਪੇਜ ਦੇ ਵਿੱਚ ਇੱਥੇ ਆਪਾਂ ਐਮਰਜੈਂਸੀ ਡਿਟੇਲ ਆ, ਉਹ ਫਿਲ ਕਰਾਂਗੇ, ਜਿਸ ਦੇ ਵਿੱਚ ਨੇਮ ਐਂਡ ਐਡਰੈਸ ਇੱਕੋ ਕਾਲਮ ਦੇ ਵਿੱਚ ਆਪਾਂ ਨਾਮ ਤੇ ਐਡਰੈਸ ਭਰਾਂਗੇ। ਇਹਦੇ ਵਿੱਚ ਆਪਾਂ ਮਦਰ ਜਾਂ ਫਾਦਰ ਦੀ, ਦੋਨਾਂ ਚੋਂ ਇੱਕ ਦੀ, ਕਿਸੇ ਦੀ ਡਿਟੇਲ ਫਿਲ ਕਰ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਨਾਮ ਲਿਖਾਂਗੇ, ਉਹਦੇ ਨਾਲ ਉਸ ਦਾ ਐਡਰੈਸ ਲਿਖ ਦਾਂਗੇ। ਨੀਚੇ ਜਿਹੜੇ ਆਪਸ਼ਨ ਦਿੱਤੇ ਗਏ ਆ, ਉਹਨਾਂ ਦੋਨਾਂ ਦੇ ਵਿੱਚ ਆਪਾਂ ਮੋਬਾਈਲ ਨੰਬਰ ਫਿਲ ਕਰਾਂਗੇ। ਸੋ ਇੱਕੋ ਹੀ ਕਾਲਮ ਦੇ ਵਿੱਚ ਆਪਾਂ ਸਾਰਾ ਐਡਰੈਸ ਭਰ ਦਾਂਗੇ, ਨੀਚੇ ਮੋਬਾਈਲ ਨੰਬਰ ਲਿਖ ਦਾਂਗੇ, ਲਾਸਟ ਵਾਲੇ ਕਾਲਮ ਦੇ ਵਿੱਚ email ID। So save and next ਕਰਾਂਗੇ। ਸੋ ਹੁਣ ਆਪਾਂ ਇਸ ਪੇਜ ਤੇ ਪਹੁੰਚ ਗਏ ਹਾਂ। Passport ਬਣਾਉਣ ਦੇ ਲਈ ਜਿੰਨੀ ਵੀ ਡਿਟੇਲ ਸੀਗੀ, ਜ਼ਰੂਰੀ ਸੀ, ਉਹ ਆਪਾਂ ਫਿਲ ਕਰ ਚੁੱਕੇ ਹਾਂ। ਸੋ ਇਹਨਾਂ ਕਾਲਮਾਂ ਦੇ ਵਿੱਚ ਆਪਾਂ ਨੋ ਨੋ ਸਿਲੈਕਟ ਕਰ ਦਾਂਗੇ। ਇਹਦੇ ਵਿੱਚ ਲਿਖਿਆ ਗਿਆ ਕਿ ਤੁਹਾਡਾ Passport ਕਦੀ ਹੋਲਡ ਤਾਂ ਨਹੀਂ ਹੋਇਆ, ਇੱਦਾਂ ਦੀ ਇਨਫੋਰਮੇਸ਼ਨ ਦਿੱਤੀ ਗਈ ਆ। ਸੋ ਮੇਰੇ ਕੇਸ ਵਿੱਚ ਨਹੀਂ ਆ, ਸੋ ਨੋ ਕਰਕੇ ਸੇਵ ਐਂਡ ਨੈਕਸਟ ਤੇ ਚਲੇ ਜਾਵਾਂਗੇ। ਸੋ ਇਸ ਪੇਜ ਦੇ ਵਿੱਚ ਸਾਰੀ ਇਨਫੋਰਮੇਸ਼ਨ ਕ੍ਰਾਈਮ ਦੇ ਰਿਲੇਟਡ, ਕ੍ਰਿਮੀਨਲ ਕੇਸ ਦੇ ਰਿਲੇਟਡ ਪੁੱਛੀ ਗਈ ਆ। ਸੋ ਬੱਚਿਆਂ ਦੇ ਕੇਸ ਦੇ ਵਿੱਚ ਇਹੋ ਜਿਹਾ ਕੁਛ ਹੁੰਦਾ ਨਹੀਂ। ਸੋ ਇਹਦੇ ਵਿੱਚ ਆਪਾਂ ਜਿੰਨੀਆਂ ਵੀ ਇਹਦੇ ਵਿੱਚ ਆਪਸ਼ਨ ਆ, ਸਾਰਿਆਂ ਦੇ ਵਿੱਚ ਆਪਾਂ ਨੋ ਸਿਲੈਕਟ ਕਰਾਂਗੇ ਇੱਕ ਇੱਕ ਕਰਕੇ। ਇੱਕ ਵਾਰ ਤੁਸੀਂ ਇਹਨੂੰ ਰੀਡ ਵੀ ਕਰ ਸਕਦੇ ਆ। ਸੋ ਜੇਕਰ ਕੋਈ ਇਨਫੋਰਮੇਸ਼ਨ 'ਚ ਤੁਹਾਨੂੰ ਲੱਗਦਾ ਯੈਸ ਸਿਲੈਕਟ ਕਰਨਾ ਤਾਂ ਕਰ ਸਕਦੇ ਆ। ਉਹਦੀ ਥੱਲੇ ਰਿਮਾਰਕਸ ਦੇ ਵਿੱਚ ਸਾਰਾ ਲਿਖਣਾ ਪਵੇਗਾ, ਬਟ ਬੱਚਿਆਂ ਦੇ ਕੇਸ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੁੰਦਾ। ਸੋ ਆਪਾਂ ਇੱਥੇ ਨੋ ਨੋ ਸਿਲੈਕਟ ਕਰਕੇ ਸਾਰੇ ਜਿੰਨੇ ਵੀ ਕਾਲਮ ਆ, ਇਹਨਾਂ ਨੂੰ ਇੱਕ ਵਾਰ ਜੇ ਰੀਡ ਕਰਨਾ ਚਾਹੋ ਤੇ ਰੀਡ ਵੀ ਕਰ ਸਕਦੇ ਆ। ਸੋ ਆਪਾਂ ਨੋ ਨੋ ਕਰ ਦਾਂਗੇ ਸਾਰਿਆਂ ਤੇ, ਨੋ ਕਰਕੇ ਸੇਵ ਐਂਡ ਨੈਕਸਟ ਕਰਾਂਗੇ।
ਸੋ ਹੁਣ ਤੁਹਾਡੇ ਮੂਹਰੇ ਡੈਮੋ ਪਾਸਪੋਰਟ ਜਿਹੜਾ ਸ਼ੋਅ ਕਰ ਗਿਆ ਆ। ਜਿਵੇਂ ਕਿ ਪਾਸਪੋਰਟ ਦੀ ਲੁੱਕ ਦੇ ਵਿੱਚ ਇਹ ਡਾਟਾ ਸਾਰਾ ਫਿਲ ਹੋ ਕੇ ਆ ਜਾਂਦਾ ਹੈ। ਇਹਦੇ ਵਿੱਚ ਆਪਾਂ ਜੋ ਡਾਟਾ ਫਿਲ ਕੀਤਾ ਹੈ, ਉਹ ਸਾਰਾ ਲਿਖ ਕੇ ਆ ਜਾਏਗਾ। I agree ਤੇ ਓਕੇ ਕਰਾਂਗੇ। ਇੱਕ ਵਾਰ ਉੱਪਰ ਸਾਰੀ ਜੋ ਡਿਟੇਲ ਦਿੱਤੀ ਗਈ ਆ, ਉਹਨੂੰ ਆਪਾਂ ਇੱਕ ਵਾਰ ਧਿਆਨ ਨਾਲ ਚੈੱਕ ਕਰਾਂਗੇ ਕਿ ਨਾਮ, date of birth, father, mother name, address ਠੀਕ ਭਰਿਆ। ਇਹ ਸਾਰਾ ਚੈੱਕ ਕਰਕੇ ਆਪਾਂ ਜੇਕਰ ਤੁਹਾਨੂੰ ਸਹੀ ਲੱਗਦਾ, ਸੇਵ ਐਂਡ ਨੈਕਸਟ ਤੇ ਓਕੇ ਕਰਕੇ ਅਗਲੇ ਪੇਜ ਤੇ ਆਪਾਂ ਚਲੇ ਜਾਵਾਂਗੇ। ਸੋ ਇਸ ਪੇਜ ਦੇ ਉੱਤੇ ਤੁਹਾਨੂੰ ਜਿਹੜੇ ਡਾਕੂਮੈਂਟ ਤੁਸੀਂ ਅਪਲੋਡ ਕਰਨੇ ਆ, ਜਿਹੜੇ ਤੁਸੀਂ ਸਿਲੈਕਟ ਕਰਨੇ ਆ, ਉਹ ਸਿਲੈਕਟ ਕਰਨ ਦੀ ਆਪਸ਼ਨ ਆ ਜਾਏਗੀ। ਜਿਵੇਂ ਕਿ ਇਹਦੇ 'ਚ ਪ੍ਰੂਫ ਆਫ ਬਰਥ ਦਾ ਲਿਖਿਆ, ਪ੍ਰੂਫ ਆਫ ਐਡਰੈਸ ਦਾ ਲਿਖਿਆ। ਬਰਥ ਦੇ ਵਿੱਚ ਬਰਥ ਸਰਟੀਫਿਕੇਟ ਸਿਲੈਕਟ ਕਰ ਸਕਦੇ ਆ ਤੁਸੀਂ। ਪ੍ਰੂਫ ਆਫ ਐਡਰੈਸ ਦੇ ਵਿੱਚ ਜਿਹੜਾ ਤੁਹਾਡਾ ਐਡਰੈਸ ਆ, ਉਹਨੂੰ ਤੁਸੀਂ ਹੁਣ ਨੀਚੇ ਆਪਾਂ ਆਪਸ਼ਨ ਨੂੰ ਸਿਲੈਕਟ ਕਰਾਂਗੇ। ਇਹਦੇ ਵਿੱਚ ਜਿੰਨੇ ਵੀ ਆਪਸ਼ਨ ਆ, ਜਿਹੜੀ ਵੀ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਆ, ਉਹਨੂੰ ਤੁਸੀਂ ਸਿਲੈਕਟ ਕਰ ਸਕਦੇ ਆ। ਜਿਹੜਾ ਵੀ ਤੁਹਾਡੇ ਕੋਲ ਰਿਕੁਆਇਰਡ ਡਾਕੂਮੈਂਟ ਹੈਗਾ, ਸਾਰੀ ਲਿਸਟ ਆ ਗਈ ਆ। ਇਹਦੇ ਵਿੱਚ ਜਿਹੜਾ ਵੀ ਤੁਹਾਡੇ ਕੋਲ ਹੈਗਾ, ਉਹਨੂੰ ਤੁਸੀਂ ਸਿਲੈਕਟ ਇੱਥੇ ਕਰ ਲਓਗੇ। ਸੋ ਇਹਦੇ ਵਿੱਚ ਦੋ ਪ੍ਰੂਫ ਹੀ ਆਪਾਂ ਨੂੰ ਜਿਹੜੇ ਇਹਨਾਂ ਨੇ ਆਪਸ਼ਨਾਂ ਦਿੱਤੀਆਂ ਹੋਈਆਂ ਆ। ਐਡਰੈਸ ਦੇ ਵਿੱਚ ਆਪਾਂ ਆਧਾਰ ਕਾਰਡ ਸਿਲੈਕਟ ਕਰਦੇ ਆ। ਡੇਟ ਆਫ ਬਰਥ ਦੇ ਵਿੱਚ ਤੁਸੀਂ ਬਰਥ ਦੇ ਰਿਕਾਰਡ ਦੇ ਵਿੱਚ ਤੁਸੀਂ ਪਲੇਸ ਆਫ ਬਰਥ ਦੇ ਵਿੱਚ ਜਨਮ ਦਾ ਸਰਟੀਫਿਕੇਟ ਵੀ ਸਿਲੈਕਟ ਕਰ ਸਕਦੇ ਆ। ਸੋ ਇਹ ਦੋ ਆਪਸ਼ਨਾਂ ਸਿਲੈਕਟ ਕਰਕੇ ਆਪਾਂ ਅੱਗੇ ਜਾਵਾਂਗੇ। ਸੋ ਅੱਗੇ ਹੁਣ ਤਿੰਨ ਆਪਸ਼ਨ ਸ਼ੋ ਹੋ ਜਾਣਗੀਆਂ, ਜਿਹਦੇ ਵਿੱਚ PDF ਹੋਣਗੇ। ਇਹਦੇ ਵਿੱਚ ਤਿੰਨ ਆਪਸ਼ਨਾਂ ਦਿੱਤੀਆਂ ਗਈਆਂ ਆ। ਮੋਸਟਲੀ ਕੇਸਾਂ ਦੇ ਵਿੱਚ ਆਪਾਂ ਐਨੈਕਸਰ ਡੀ ਦੇ ਉੱਤੇ ਓਕੇ ਕਰਾਂਗੇ। ਇਹਦੇ ਵਿੱਚ ਜਿਹੜਾ ਫਾਰਮ ਹੋਵੇਗਾ, ਉਹ ਆਪਾਂ ਭਰ ਕੇ ਸਬਮਿਟ ਕਰ ਸਕਦੇ ਹਾਂ। ਸੋ ਜਿਨ੍ਹਾਂ ਕੇਸਾਂ ਦੇ ਵਿੱਚ ਸਿੰਗਲ ਪੇਰੈਂਟਸ ਆ, ਕੋਰਟ ਕੇਸ ਚੱਲਦਾ ਆ ਜਾਂ ਕੋਈ ਹੋਰ, ਮਤਲਬ ਕਿ ਕੋਈ ਹੋਰ ਦਿੱਕਤ ਆ, ਤਾਂ ਉਹਦੇ ਵਿੱਚ ਤੁਸੀਂ ਫਸਟ ਤੇ ਲਾਸਟ ਵਾਲੀ ਆਪਸ਼ਨ ਨੂੰ ਸੀ ਜਾਂ ਆਈ ਵਾਲੀ ਆਪਸ਼ਨ ਸਿਲੈਕਟ ਕਰ ਸਕਦੇ ਆ। ਸੋ ਇਹ ਫਾਰਮ ਦੇ ਵਿੱਚ ਸਿਰਫ ਬੇਸਿਕ ਇਨਫੋਰਮੇਸ਼ਨ ਭਰਨੀ ਹੁੰਦੀ ਆ, ਕੋਈ ਵੀ ਔਖਾ ਨਹੀਂ ਹੈਗਾ। ਸਿੰਪਲ ਨਾਮ, ਡਿਟੇਲ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ। ਸੋ ਆਪਾਂ ਇੱਕ ਫਾਰਮ ਨੂੰ ਫਿਲ ਕਰਕੇ ਤੁਹਾਨੂੰ ਦਿਖਾਉਂਦੇ ਆ। ਆਪਾਂ ਡੀ ਸਿਲੈਕਟ ਕਰਾਂਗੇ, ਜਿਹੜਾ ਨੋਰਮਲੀ ਕੇਸਾਂ ਦੇ ਵਿੱਚ ਸਾਰੇ ਅਪਲਾਈ ਕਰਦੇ ਆ। ਸੋ ਇਹਨੂੰ ਆਪਾਂ ਇੱਕ ਵਾਰ ਸਿਲੈਕਟ ਕਰਕੇ, ਓਪਨ ਕਰਕੇ ਮੈਂ ਤੁਹਾਨੂੰ ਇੱਕ ਵਾਰ ਦਿਖਾ ਵੀ ਦਿੰਦਾ PDF ਨੂੰ। ਸੋ ਸਿਲੈਕਟ ਕਰਾਂਗੇ, ਆ PDF show ਹੋ ਜਾਏਗੀ। ਇਹਦਾ ਤੁਸੀਂ ਪ੍ਰਿੰਟ ਆਊਟ ਵੀ ਕੱਢ ਸਕਦੇ ਆ। ਪ੍ਰਿੰਟ ਆਊਟ ਕੱਢ ਕੇ ਇਹਨੂੰ ਤੁਸੀਂ ਸਾਰਾ ਫਿਲ ਕਰ ਸਕਦੇ ਆ। ਇਹਦੇ ਵਿੱਚ ਜਿੱਦਾਂ ਕਿ ਨੋਰਮਲ ਇਨਫੋਰਮੇਸ਼ਨ ਦਿੱਤੀ ਗਈ ਹੈ, ਨੇਮ ਆਫ the father ਲਿਖਿਆ ਹੈ, ਨੇਮ ਆਫ the mother ਲਿਖਿਆ, ਸਿਟੀਜ਼ਨ ਲਿਖੀ ਹੋਈ ਆ, ਸਾਰੀ contact detail, email ID number, passport number, ਜੋ ਵੀ ਤੁਹਾਡੀ ਲੋੜ ਮੁਤਾਬਿਕ ਹੈਗਾ ਆ, ਉਹਨੂੰ ਤੁਸੀਂ ਇੱਥੇ ਫਿਲ ਕਰ ਦੇਣਾ ਆ। ਸੋ ਆ ਜਿਹੜੀ ਲਾਈਨ ਮੈਂ ਅੰਡਰਲਾਈਨ ਕੀਤੀ ਹੋਈ ਆ, ਇਹਦੇ 'ਚ ARN number ਹੁੰਦਾ ਆ, ਜਿਹੜਾ ਆਪਾਂ ਜਦੋਂ ਫਾਈਲ ਅਪਲਾਈ ਕਰਦੇ ਸੀ ਪਹਿਲਾਂ ਆਪਾਂ ਨੋਟ ਕੀਤਾ ਸੀ, ਉਹ ਨੰਬਰ ਇੱਥੇ ਆਪਾਂ ਫਿਲ ਕਰ ਦੇਣਾ ਆ। ਸੋ ਨੀਚੇ ਆ ਜਿਹੜੀਆਂ ਦੋ ਆਪਸ਼ਨ ਆ, ਇਹਦੇ ਵਿੱਚ ਆਪਾਂ ਸਾਈਨ ਕਰ ਦੇਣੇ ਆ।
ਸੋ ਇਹ ਸਾਰਾ ਜਿਹੜਾ ਡਾਕੂਮੈਂਟ ਆ, ਇਹਨੂੰ ਆਪਾਂ ਪ੍ਰਿੰਟ ਆਊਟ ਕੱਢ ਕੇ ਜਿੱਦਾਂ ਮੈਂ ਦੱਸਿਆ ਫਿਲ ਕਰ ਲੈਣਾ। ਫਿਲ ਕਰਕੇ ਇਹ ਜਦੋਂ ਵੀ ਆਪਾਂ ਪਾਸਪੋਰਟ ਅਪਲਾਈ ਕਰਨਾ ਆ, ਪਾਸਪੋਰਟ ਦਫ਼ਤਰ ਦੇ ਵਿੱਚ ਇਹ ਪ੍ਰਿੰਟ ਆਊਟ ਆਪਾਂ ਉਹਨਾਂ ਨੂੰ ਸਬਮਿਟ ਕਰਵਾ ਦੇਣਾ ਆ। ਸੋ ਪਲੇਸ ਦੇ ਵਿੱਚ ਆਪਾਂ ਜਿਹੜੀ ਜਗ੍ਹਾ ਤੇ ਰਹਿ ਰਹੇ ਆ, ਉਹ ਜਗ੍ਹਾ ਦਾ ਨਾਮ ਭਰ ਦਾਂਗੇ ਆਪਾਂ। ਅੱਗੇ ਜਿਹੜੀ ਡੇਟ ਦੀ ਆਪਸ਼ਨ ਆ, ਉਹਦੇ ਵਿੱਚ ਆਪਾਂ ਜਿਸ ਵੀ ਡੇਟ ਨੂੰ ਅਪਲਾਈ ਕਰਦੇ ਪਏ ਆ, ਫਾਰਮ ਫਿਲ ਕਰਦੇ ਪਏ ਆ, ਉਹ ਵਾਲੀ ਆਪਾਂ ਉੱਥੇ ਡੇਟ ਸਿਲੈਕਟ ਕਰ ਦਾਂਗੇ। ਸਿਲੈਕਟ ਕਰਕੇ ਆਪਾਂ ਸੇਵ, ਜਿਹੜਾ ਸੇਵ ਦੀ ਆਪਸ਼ਨ ਦਿੱਤੀ ਗਈ ਆ, ਉਹਦੇ ਉੱਤੇ ਆਪਾਂ ਓਕੇ ਕਰ ਦਾਂਗੇ। ਸੋ ਪ੍ਰੀਵਿਊ ਕਰਕੇ ਤੁਸੀਂ ਪਾਸਪੋਰਟ ਜਿਹੜਾ ਜਿੰਨਾ ਵੀ ਹੁਣ ਤੱਕ ਡਾਟਾ ਫਿਲ ਕੀਤਾ ਹੈ, ਉਹਨੂੰ ਇੱਕ ਵਾਰੀ ਸਾਰਾ ਚੈੱਕ ਕਰ ਸਕਦੇ ਆ। ਸੋ ਸਾਰਾ ਇਹ ਫਿਲ ਕਰਨ ਦੇ ਬਾਅਦ ਆਪਾਂ ਸਬਮਿਟ ਤੇ ਓਕੇ ਕਰਕੇ ਨੈਕਸਟ ਪੇਜ ਤੇ ਚਲੇ ਜਾਵਾਂਗੇ। ਨੈਕਸਟ ਪੇਜ ਤੇ ਜਾ ਕੇ ਆਪਾਂ ਜਿਵੇਂ ਕਿ ਇਹਦੇ ਵਿੱਚ ਸਾਰਾ ਕੁਝ ਲਿਖਿਆ ਗਿਆ ਕਿ ਤੁਸੀਂ ਪਾਸਪੋਰਟ ਕਿਸ ਜਗ੍ਹਾ ਦੀ ਅਪੁਆਇੰਟਮੈਂਟ ਚੱਕਣੀ ਹੈ, ਕਿਸ ਆਫਿਸ ਦੀ ਚੱਕਣੀ ਆ, ਆਪਣੀ ਲੋੜ ਮੁਤਾਬਕ ਜਿਹੜਾ ਤੁਹਾਨੂੰ ਏਰੀਆ ਜਿਹੜਾ ਤੁਸੀਂ ਸਿਲੈਕਟ ਕਰਨਾ ਚਾਹੁੰਦੇ ਆ। ਜਿਵੇਂ ਕਿ ਆ ਦੋ ਪਾਸਪੋਰਟ ਆਫਿਸ ਆ, ਇਹਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਇੱਕ ਸਹੀ ਲੱਗਦਾ ਆ, ਉਹਦੀ ਆਪਾਂ ਅਪੁਆਇੰਟਮੈਂਟ ਇੱਥੇ ਬੁੱਕ ਕਰ ਸਕਦੇ ਆ। ਸੋ ਇਹ ਸਾਰਾ ਪ੍ਰੋਸੈਸ ਸੀ। ਸੋ ਇਹਦੇ ਵਿੱਚ ਇੱਕ ਛੋਟੀ ਜਿਹੀ ਚੀਜ਼ ਹੋਰ ਹੈਗੀ ਹੈ ਜਿਹੜੀ ਕਿ ਤੁਹਾਨੂੰ ਮੈਂ ਦੱਸਣੀ ਚਾਹੁੰਦਾ। ਜਿਵੇਂ ਕਿ ਆ ਡੇਟ ਲਿਖੀ ਹੋਈ ਹੈ ਨਾ ਕਿ ਪਾਸਪੋਰਟ ਦੀ ਅਪੁਆਇੰਟਮੈਂਟ ਡੇਟ, ਜੇਕਰ ਤੁਹਾਨੂੰ ਇਹਦੇ ਵਿੱਚੋਂ ਕੋਈ ਵੀ ਡੇਟ ਹੋਰ ਸਿਲੈਕਟ ਕਰਨੀ ਆ, ਤਾਂ ਆ ਜਿਹੜਾ ਕੈਲੰਡਰ ਵਾਲਾ ਆਪਸ਼ਨ ਆ, ਇਹਨੂੰ ਆਪਾਂ ਓਕੇ ਕਰਾਂਗੇ। ਇਹਦੇ ਵਿੱਚ ਸਾਰੀਆਂ ਡੇਟ ਆ ਜਾਣਗੀਆਂ। ਜਿਹੜੀ ਤੁਹਾਨੂੰ ਡੇਟ ਚੰਗੀ ਲੱਗਦੀ ਆ, ਜਿਸ ਡੇਟ ਤੇ ਤੁਸੀਂ ਜਾਣਾ ਚਾਹੁੰਦੇ ਆ, ਉਹਨੂੰ ਤੁਸੀਂ ਇੱਥੇ ਸਿਲੈਕਟ ਕਰ ਸਕਦੇ ਹੋ। ਸੋ ਨੀਚੇ ਜਾ ਕੇ ਮੇਕ ਪੇਮੈਂਟ ਤੇ ਓਕੇ ਕਰ ਦੋਗੇ। ਮੇਕ ਪੇਮੈਂਟ ਤੇ ਓਕੇ ਕਰਨ ਦੇ ਬਾਅਦ ਅੱਗੇ ਪੇ ਨਾਓ ਤੇ ਓਕੇ ਕਰਾਂਗੇ। ਸੋ ਪੇ ਨਾਓ ਤੇ ਓਕੇ ਕਰਨ ਦੇ ਬਾਅਦ ਤੁਹਾਡਾ ਅੱਗੇ ਜਾ ਕੇ ਜਿੱਥੇ ਤੁਸੀਂ ਪੇਮੈਂਟ ਕਰਨੀ ਆ, ਉਹ ਵਾਲਾ ਪੇਜ ਓਪਨ ਹੋ ਜਾਏਗਾ। ਸੋ ਇਹ ਸਾਰਾ ਪ੍ਰੋਸੈਸ ਸੀ। ਸੋ ਹੁਣ ਆਪਾਂ ਪੇ ਨਾਓ ਤੇ ਓਕੇ ਕਰਾਂਗੇ। ਸੋ ਆ ਪੇਮੈਂਟ ਵਾਲਾ ਜਿਹੜਾ ਪੇਜ ਆ, ਪੇਮੈਂਟ ਜਿੱਦਾਂ ਕਿ ਆਪਾਂ ਬਾਕੀ ਫਾਈਲਾਂ ਦੀ ਪੇਮੈਂਟ ਕਰਦੇ ਹਾਂ, ਉਹ ਵਾਲਾ ਪੇਜ ਓਪਨ ਹੋ ਜਾਏਗਾ। ਸੋ UPI through ਜੇਕਰ ਤੁਸੀਂ ਪੇਮੈਂਟ ਕਰਨੀ ਹੈ ਤਾਂ UPI through ਕਰ ਸਕਦੇ ਆ। ਸੋ ਇਸ ਆਪਸ਼ਨ ਤੇ ਓਕੇ ਕਰਕੇ UPI ID fill ਕਰਕੇ ਆਪਣੀ ਪੇਮੈਂਟ ਜਿਹੜੀ ਵੀ ਹੈ ਤੁਸੀਂ ਕਰ ਸਕਦੇ ਆ। ਸੋ ਇਹ ਸਾਰਾ ਪ੍ਰੋਸੈਸ ਸੀ ਪਾਸਪੋਰਟ ਕਿਵੇਂ ਘਰ ਬੈਠ ਕੇ ਅਪਲਾਈ ਕਰ ਸਕਦੇ ਆ।
ਸੋ ਫਾਈਨਲੀ ਵੀਡੀਓ ਦੇਖ ਕੇ ਪਤਾ ਲੱਗ ਗਿਆ ਹੋਣਾ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦਾ ਪਾਸਪੋਰਟ ਕਿਵੇਂ ਅਪਲਾਈ ਕਰ ਸਕਦੇ ਆ, ਕੀ ਇਹਦੇ ਵਿੱਚ ਡਾਕੂਮੈਂਟਸ ਲੱਗਣਗੇ। ਜੇਕਰ ਅਪਲਾਈ ਕਰਨ ਲੱਗੇ ਕਿਤੇ ਵੀ ਪਰੇਸ਼ਾਨੀ ਆਉਂਦੀ ਹੈ ਤੇ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ, ਆਪਾਂ ਨਾਲ ਦੀ ਨਾਲ ਉਹਨਾਂ ਦੀ ਹੈਲਪ ਕਰ ਦਾਂਗੇ। ਸੋ ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਬਹੁਤ ਜਲਦ ਹੋਰ ਨਵੀਂ ਇਨਫੋਰਮੇਸ਼ਨ ਵੀਡੀਓ ਲੈ ਕੇ। ਧੰਨਵਾਦ ਜੀ, ਜੈ ਹਿੰਦ।